ਪੁਲਿਸ ਚੌਂਕੀ ਕਲਾਨੌਰ ਬਖਸ਼ੀ ਵਾਲਾ ਤੇ ਹਮਲਾ ਕਰਨ ਵਾਲੇ ਤਿੰਨ ਅੱਤਵਾਦੀਆਂ ਦੀਆਂ ਲਾਸ਼ਾਂ ਅੱਜ ਗੁਰਦਾਸਪੁਰ ਲਿਆਂਦੀਆਂ ਗਈਆਂ ਜਿੱਥੇ ਮਲਜ਼ਮ ਗੁਰਵਿੰਦਰ ਸਿੰਘ ਵਾਸੀ ਕਲਾਨੌਰ ਦਾ ਅੰਤਿਮ ਸੰਸਕਾਰ ਕੀਤਾ ਗਿਆ ਪਰ ਜਦੋਂ ਮਲਜ਼ਮ ਜਸ਼ਨਪ੍ਰੀਤ ਸਿੰਘ ਉਰ ਪ੍ਰਤਾਪ ਵਾਸੀ ਸਰਦਾ ਪਿੰਡ ਸ਼ਾਹੌਰ ਚ ਜਦੋਂ ਮ੍ਰਿਤਕ ਸਿੰਘ ਦੀ ਲਾਸ਼ ਪਰਿਵਾਰ ਨੂੰ ਸੌਂਪੀ ਗਈ ਤਾਂ ਪਰਿਵਾਰ ਨੇ ਲਾਸ਼ ਦਾ ਮੌਇਨਾ ਕਰਨ ਤੋਂ ਬਾਅਦ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਕਿਹਾ ਕਿ ਉਹਨਾਂ ਦੇ ਪੁੱਤਰ ਦੇ ਸਰੀਰ ਤੇ ਗੋਲੀਆਂ ਦਾ ਕੋਈ ਨਿਸ਼ਾਨ ਨਹੀਂ ਹੈ ਦ ਫਰਜ਼ੀ ਮੁਕਾਬਲਾ ਕਰਵਾਇਆ ਗਿਆ ਜਿਸ ਕਾਰਨ ਉਹਨਾਂ ਨੇ ਰਸਮਾਂ ਰੋਕ ਦਿੱਤੀਆਂ ਪਰ ਕਰੀਬ ਅੱਧੇ ਘੰਟੇ ਬਾਅਦ ਡੀਐਸਪੀ ਅਮਲੋਕ ਸਿੰਘ ਪਰਿਵਾਰ ਨੂੰ ਮਿਲਣ ਲਈ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਉਹ ਉਹਨਾਂ ਦੇ ਨਾਲ ਹਨ ਅਤੇ ਪੋਸਟਮਾਰਟਮ ਦੀ ਰਿਪੋਰਟ ਪਰਿਵਾਰ ਨੂੰ ਭੇਜ ਦਿੱਤੀ ਜਾਵੇਗੀ ਡੀਐਸਪੀ ਦੇ ਭਰੋਸੇ ਤੋਂ ਬਾਅਦ ਲਾਸ਼ ਦਾ ਸੰਸਕਾਰ ਕੀਤਾ ਗਿਆ ਪਰ ਪਰਿਵਾਰ ਨੇ ਕਿਹਾ ਕਿ ਇਸ ਮੁਕਾਬਲੇ ਦੀ ਜਾਂਚ ਹੋਣੀ ਚਾਹੀਦੀ ਹੈ ਇਹ ਸਾਰੇ ਪਰਤਕ ਦੇ ਜੀ ਸਰ ਕੁਝ ਨਹੀਂ ਸਾਡਾ ਕੋਈ ਨਹੀਂ ਲਿਆ ਕੋਈ ਮੈਂ ਉੱਥੇ ਹੀ ਉੱਥੇ ਹੀ ਅਸਰ ਕਰਦੇ ਗਏ ਕੋਈ ਨਹੀਂ ਨਹੀਂ ਉਹਦੀਆਂ ਉਹਦੇ ਵਿੱਚ ਸਾਰਾ ਕੁਝ ਹੀ ਹੋਣਾ ਉਹਦੇ ਕੋਈ ਗਲਤੀ ਨਹੀਂ ਨਾ ਲੋਕੀ ਦੇ ਡਾਟਾ ਦੇ ਬੋਰਡ ਨੇ ਪੋਸਟਮਾਰਟਮ ਕਰਨਾ ਹੈ ਉਹ ਤਾਂ ਸਾਰਿਆਂ ਦਾ ਹੋਇਆ ਹੈ ਉਹ ਤਾਂ ਜਿਹੜੀ ਅਨਕਾਉਂਟਰਰੀ ਕੱਲ ਉਹਦੇ ਤੇ ਬੁਲਬਸ ਹੀ ਹੋਣੀਆਂ ਗੋਲੀਆਂ ਹੋਣੀਆਂ ਉਹ ਤਾਂ ਚੁੱਕੀਆਂ ਉਹ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਜਿਹੜਾ ਨਹੀਂ ਇਹ ਵੀ ਹੋ ਗਿਆ ਨਾ ਸਟਾਫ ਕੋਈ ਗੱਲ ਨਹੀਂ ਕਰੀ ਆਪੂ ਕੋਈ ਗੱਲ ਨਹੀਂ ਇਹ ਮੰਗਮ ਤੇ ਗੋਲੀ ਲੱਗੀ ਹੈ ਤੇ ਗੋਲੀ ਦਾ ਪਿੱਛੇ ਕੁੜੀਆਂ ਨਾਲ ਅੱਗੇ ਦਾ ਪਿੱਛੇ ਨਹੀਂ ਨਹੀਂ ਪਾਸਾ ਕੁਝ ਨਹੀਂ ਹੈ ਜੀ ਗੱਲ ਸੁਣੋ ਜਿਹੜੀ ਬੁਲੇਟਿੰਗ ਦੀ ਦੀ ਆ ਜਿਹੜੀ ਜਦੋਂ ਮੰਨ ਲਾ ਇੱਥੇ ਚਾਤੀ ਤੇ ਹੋਇਆ ਨਾ ਜਦੋਂ ਪਾੜਿਆ ਨਾ ਜੀ ਜਦੋਂ ਸੀਤਾ ਦੁਬਾਰਾ ਉਹਦੇ ਚ ਜ਼ਖਮ ਨਾਲ ਸਿੱਤ ਰਹੇ ਹਾਂ ਜੀ ਹਾਂ ਜੀ ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ Terima kasih <gasps> telah menonton! ਹੁਣ ਆਏ ਆ ਇਹਨਾਂ ਕਹੇ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚ ਨੇ ਸਾਡੇ ਤੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੋ مقابلہ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਉਹਨੇ ਪਹਿਲਾਂ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ ਬੱਚੇ ਤੁਹਾਡੇ ਨਹੀਂ ਬਚ ਪਾਏ ਠੀਕ ਆ ਉਹ ਤੁਸੀਂ ਨੈੱਟ 'ਚ ਚੜੀਓ ਫੋਟੋ ਵੇਖੀ ਨੇ ਪਾਸਪੋਰਟ ਉਹ ਬਿਲਕੁਲ ਸਹੀ ਅਸਾਂ ਸੁੱਤਰੇ ਲੀੜੇ ਆ ਉਹ ਜੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈੱਡ ਬੋਡੀ ਪਈ ਐ ਇੱਥੇ ਵੀ ਨਿਸ਼ਾਨ ਤੁਸੀਂ ਖੁਦ ਦੇਖ ਚੁੱਕਦੇ ਹੋ ਕੋਈ ਮੈਂ ਪੁੱਛਿਆ ਆਂਦੇ ਵੀ ਅੱਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ 'ਤੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਨਾਲ ਕੀਤਾ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਅਨਵਾਰ ਸੇ ਉਹ ਸਾਗਾ ਰੰਗੇਸਾ ਨਾ ਬਚਾੜਾ ਮਾਰੇਗਾ ਹੋਰ ਕੋਈ ਹਾਂ ਕੋਈ ਇਹੋ ਜੀ ਗੱਲ ਨਹੀਂ ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ ਕੋਈ ਨਿਸਾਫ ਦੋ ਮੈਨੂੰ ਦੱਸੋ ਪੁੱਛੇ ਗੜਬੜ ਵੇਖਣ ਦੀ ਤੁਹਾਨੂੰ ਨਹੀਂ ਵੇਖਣ ਦਿੱਤੀ ਕਿਉਂ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਪੜਾਇਆ ਵਾ ਮੀਡੀਆ ਪੜਾਇਆ ਵਾ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਦੱਬ ਮੇਟੋਮੇਟਾ ਇਹਨਾਂ ਤਿੰਨੇ ਆਪੇ ਲੱਦਿਆ ਹਨ ਨੂੰ ਲੱਦਣ ਦਾ ਮੌਕਾ ਨਹੀਂ ਦੇ ਤਾ ਨਾ ਮੂੰਹ ਵਿਖਾ ਲਿਆ ਲੱਦ ਕੇ ਕਹਤਾ ਚਲੋ ਚ ਇੰਦੇ ਵੇਨੇ ਆਹੀ ਦਾ ਵੇਖਦੇ ਆ ਬੱਚਿਆਂ ਦਾ ਸਲਾਹ ਕਰਦੇ ਆ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ ਅਿੰਦ ਫਿਰ ਇਨਸਾਫ ਹੀ ਮੰਗਾਗੇ ਗੋਲੀਆਂ ਦਾ ਅਫਸਰ ਆ ਸਾਰੇ ਖਲੋਦਿਆ ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦੋ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੋ ਇਹਨਾਂ ਨੇ ਕੀ ਆ ਵੀ ਇਹਨਾਂ ਦੀ ਇੰਜ ਜਿੰਦ ਨਹੀਂ ਹੈ ਗਿਆ ਤੇ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿਹੜਿਆ ਜਿੱਥੇ ਇਨਕਾਉਂਟਰ ਹੋਇਆ ਫਿਰ ਉੱਥੇ ਜੁਪੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹਿਮਤੀ ਨਾਲ ਹੀ ਪੋਸਟਮਾਰਟਮ ਹੋਇਆ ਉੱਥੇ ਬੋਡੀ ਜੀ ਲੈ ਕੇ ਆਈ ਕੀ ਸਰਕਾਰ ਦਾ ਰਾਈ ਕਿੰਨੇ ਮੋੜੇ ਮਾਰੇ ਸੀ ਕੀ ਸੰਸਕਾਰ ਕੀਤਾ ਕਿੰਨੇ ਮੋੜੇ ਤੇ ਪਹੁੰਚਿਆ ਅੱਜ ਹੁਣ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਸੋਚਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੰਨਾ ਦਾ ਇਨਕਵੋਟਰ ਹੋਇਆ ਹੈ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ 'ਚ ਹੋ ਰਿਹਾ ਜੀ ਇੱਕ ਸ਼ੂ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰ ਦਾ ਇਹਨਾਂ ਜਾਂਚ ਕਰਾਣੇ ਹਨ ਪਰ ਨਾ ਇਹਨਾਂ ਨੇ ਸਾਡੇ 124 ਨੰਬਰ ਮਕਦਮੇ ਦਾ ਜੋ ਐ ਸੀ ਉਹ ਤੇ ਨਾ ਨੇ ਬਖਸ਼ੀਗੜ੍ਹ ਜਿਹੜੀ ਚੌਕੀ ਹੈ ਉੱਥੇ ਬਲਾਸਟ ਕੀਤਾ ਸੀ ਗ੍ਰੇਨੇਡ ਡਾ ਕਿੱਥੇ ਮਗਾ ਲਾਣਾ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ ਅੱਛਾ ਬਾਕੀ ਉੱਥੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ ਇਹ ਤੋਂ ਇਹਨਾਂ ਦੀ ਮੰਗ ਇਹਨਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਬਾਕੀ ਹੁਣ ਕੀ ਸ਼ੋਸ਼ਣ ਦਿੱਤਾ ਸਾਰਾ ਨੂੰ ਨੇ ਨਾ ਅਨਸ਼ਾਸਨ ਤੇ ਇਹੋ ਹੀ ਐ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਇਹਦੇ ਨਾਲ ਇਹਨਾਂ ਨੇ ਕਰਵਾਉਣਾ ਕੋਈ ਸੰਸਕਾਰ ਹੋ ਰਿਹਾ ਹੈ ਹਾਂ ਬਾਕੀ ਦਾ ਨਾ ਸੰਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਜੀ ਕਰ ਲੈਣੀ ਹੈ ਮਨ ਕੇ ਪਰਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰਵਾਰ ਠੀਕ ਥੈਂਕ ਯੂ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज